ਪੰਜਾਬ ਦੇ ਹਰ ਸੜਕ, ਖੂਨੀ ਸੜਕ ਆ ਜਿਹੜੀ ਉਹ ਔਰਬਿਟ ਦੇ ਨਾਂ ਤੇ ਜਾਣੀ ਜਾਂਦੀ ਆ। ਪਿਛਲੇ ਮਹੀਨੇ ਦੀ ਜੇ ਮੈਂ ਗੱਲ ਕਰਾਂ ਆਪਦੇ ਕੰਸਟੀਚੁਐਂਸੀ ਦੀ, ਜਗਰਾਉਂ ਦੇ ਵਿੱਚ ਦੋ ਬੱਚੀਆਂ, ਉਹ ਵੀ ਔਰਬਿਟ ਦੇ ਜਿਹੜੇ ਸਾਥੀ ਗਰੁੱਪ ਆ, ਉਹਨਾਂ ਨੇ ਉਹ ਦੋਨੋਂ ਆਪਣੇ ਥੱਲੇ ਦੇ ਕੇ ਉਹਨਾਂ ਦਾ ਕਤਲ ਕੀਤਾ। ਕੋਈ ਕੁਛ ਉਹਨਾਂ ਦਾ ਅੱਜ ਤੱਕ ਨਹੀਂ ਹੋਇਆ। ਆਹ ਹੁਣ ਵਿਦਇਨ ਅ ਮੰਥ ਆਹੀ ਸੜਕ ਤੇ ਅੱਜ ਬਾਪ ਤੇ ਨੌਜਵਾਨ ਉਹਨਾਂ ਦਾ ਬੇਟਾ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਕਰਕੇ ਅੱਜ ਰੱਖੜੀ ਦਾ ਦਿਨ, ਮਤਲਬ ਕਿੱਥੇ ਕਿੱਧਰ ਨੂੰ ਜਾਈਏ ਇਹ ਸਮਝ ਨਹੀਂ ਆਉਂਦੀ ਵੀ ਕਿਹੜੀ ਕੰਧ 'ਚ ਟੱਕਰ ਮਾਰੀਏ, ਵੀ ਅੱਜ ਦੇ ਹੁਕਮਰਾਨਾਂ ਨੇ ਇਸ ਤਰੀਕੇ ਨਾਲ ਪੰਜਾਬ ਨੂੰ ਮਤਲਬ ਖੂਨ ਨਾਲ ਰੰਗਤਾ, ਚਾਹੇ ਨਸ਼ੇ ਦੇ ਖੂਨ ਨਾਲ ਹੋਵੇ, ਚਾਹੇ ਔਰਬਿਟ ਦੀਆਂ ਬੱਸਾਂ ਹੋਣ। ਮੈਂ ਤਾਂ ਬਈ ਬਾਰ-ਬਾਰ ਹੱਥ ਜੋੜ ਕੇ ਕਹਿ ਚੁੱਕਿਆ ਵੀ ਹੱਥ ਜੋੜ ਕੇ ਕੋਈ ਜਹਾਜ਼ਾਂ ਦਾ ਕਾਰੋਬਾਰ ਕਰ ਲਓ, ਕੋਈ ਸਮੁੰਦਰੀ ਜਹਾਜ਼ਾਂ ਦਾ ਕਾਰੋਬਾਰ ਕਰ ਲਓ, ਪਰ ਰੱਬ ਦੇ ਵਾਸਤੇ ਆ ਬੱਸਾਂ ਦਾ ਕਾਰੋਬਾਰ ਬੰਦ ਕਰ ਦਿਓ, ਜਿਹੜੀਆਂ ਕਿ ਇਹ ਖੂਨੀ ਬੱਸਾਂ ਆ। ਪਾਣੀ ਵਾਲੀਆਂ ਬੱਸਾਂ ਤੁਸੀਂ ਪਾ ਰਹੇ ਹੋ, ਉਹ ਠੀਕ ਆ, ਉਹਨਾਂ ਨੂੰ ਵਧਾ ਲਓ ਬਾਦਲ ਸਾਹਿਬ। ਪਾਣੀ ਵਾਲੀਆਂ ਬੱਸਾਂ ਜਿਹੜੀਆਂ ਉਹ ਆਪਣੀ ਕੰਪਨੀ ਵੱਡੀ ਕਰ ਲਓ, ਪਰ ਆਹ ਜਿਹੜੀਆਂ ਬੱਸਾਂ ਸੜਕਾਂ ਤੇ ਚੱਲਦੀਆਂ ਨਾ, ਇਹਨਾਂ ਨੂੰ ਬੰਦ ਕਰ ਦਿਓ। ਅੱਜ ਕੁਛ ਚੰਦ ਦਿਨਾਂ 'ਚ ਉਹਨਾਂ ਨੇ ਪੈਸੇ ਲੈ ਕੇ ਆ ਗਰੀਬ ਪਰਿਵਾਰ ਨੇ ਆਪਣਾ ਇੱਕ ਕੰਮ ਚਲਾਇਆ ਸੀ ਨਿੱਕਾ ਜਿਹਾ, ਸਕਿੱਲ ਡਿਵੈਲਪਮੈਂਟ ਸੀ ਉਹਨਾਂ ਕੋਲ, ਵੈਲਡਿੰਗ ਦਾ ਕੰਮ, ਉਹ ਸਮਾਨ ਜਿਹੜਾ ਉਹਨਾਂ ਨੇ ਬਣਾਇਆ ਸੀ ਉਹ ਜਲੰਧਰ ਦੇਣ ਚੱਲੇ ਸੀ ਤੇ ਬੱਸ ਦੇ ਡਰਾਈਵਰ ਨੇ, ਔਰਬਿਟ ਵਾਲੇ ਨੇ, ਜਿਹੜਾ ਕਿ ਬਹੁਤ ਸਪੀਡ ਤੇ ਆ ਰਿਹਾ ਸੀ। ਤੇ ਮੈਂ ਤੁਹਾਨੂੰ ਰਿਕੁਐਸਟ ਵੀ ਕਰੂੰਗਾ ਵੀ ਉਹਦੇ ਦੋਨੋਂ ਅਗਲੇ ਟਾਇਰ ਦੇਖੋ, 9 ਨੂੰ ਬਾਦਲ ਸਾਹਿਬ ਦੀਆਂ ਬੱਸਾਂ ਦੇ ਟਾਇਰ ਜਿਹੜੇ ਆਏ ਆ ਜਿਵੇਂ ਇੱਕ ਸਿਰ ਤੇ ਵਾਲ ਨਹੀਂ ਹੁੰਦਾ, ਕੋਈ ਵੀ ਗੁੱਡੀ ਨਹੀਂ ਕਿ ਗੰਜੇ ਟਾਇਰ ਪਏ ਆ, ਉਹਨਾਂ ਦੀ ਬ੍ਰੇਕ ਵੀ ਕਿੱਥੋਂ ਲੱਗਣੇ ਆ। ਤੇ ਅੰਨ੍ਹੇਵਾਹ ਜਿਹੜਾ ਉਹ ਕੁਚਲ ਕੇ ਰੱਖਦੇ ਆ। ਬਾਪ ਵਿਚਾਰਾ ਹਜੇ ਸਾਹ ਲੈ ਰਿਹਾ ਏ ਤੇ ਬੇਟਾ ਜਿਹੜਾ ਉਹਦਾ ਨੌਜਵਾਨ 25 ਸਾਲ ਦਾ, ਉਹਦੀ ਮੌਤ ਹੋ ਚੁੱਕੀ ਆ। ਤੇ ਗੁੱਸਾ ਦੇਖੋ, ਕੱਲ੍ਹ ਹੀ ਵੀਡੀਓਜ਼ ਆਈਆਂ ਏ ਵੀ ਕਿਤੇ ਅਕਾਲੀ ਦਲ ਮੰਤਰੀਆਂ ਦੇ ਪੱਥਰ ਮਾਰ ਰਹੇ ਆ, ਕਿਤੇ ਮੱਕੜ ਸਾਹਿਬ ਦੇ ਡੰਡੇ ਮਾਰ ਰਹੇ ਆ। ਅੱਜ ਆ ਜਦੋਂ ਅਸੀਂ ਲੰਘ ਰਹੇ ਸੀ ਇਸ ਸੜਕ, ਜਦੋਂ ਉਹ ਹਾਦਸਾ ਦੇਖਿਆ ਤੇ ਲੋਕਾਂ ਨੇ ਆਪ ਇੰਨਾ ਗੁੱਸੇ 'ਚ ਆ ਕੇ ਵੀ ਇਹ ਲੋਕਾਂ ਨੇ ਬੱਸ ਨੂੰ ਵੀ ਅੱਗ ਲਾਤੀ ਆ, ਜਦੋਂ ਪਤਾ ਲੱਗਿਆ ਵੀ ਔਰਬਿਟ ਦੀ ਬੱਸ ਆ। ਤੇ ਹੁਣ ਵੀ ਹਰ 5 ਮਿੰਟ ਬਾਅਦ ਔਰਬਿਟ ਬੱਸ ਲੰਘ ਰਹੀ ਆ। ਤੇ ਆਹ ਲੋਕ ਸਾਰੇ ਇਕੱਠੇ ਹੋ ਕੇ ਦੱਸ ਰਹੇ ਆ ਵੀ ਕਿਸ ਤਰੀਕੇ ਨਾਲ ਰੋਜ਼ ਫੇਟਾਂ ਮਾਰ ਕੇ ਜਾਂਦੇ ਆ, ਰੋਜ਼ ਮਾਰ ਕੇ ਜਾਂਦੇ ਆ। ਤੇ ਇਸ ਕਰਕੇ ਲੋਕਾਂ ਨੇ ਸਾਰਿਆਂ ਨੇ, ਐਮਐਲਏ ਸਾਹਿਬ ਖੜੇ ਆਸ਼ੂ ਜਿਹੜਾ ਹੈਗਾ ਹਲਕਾ ਹੈ, ਤੇ ਅਸੀਂ ਉਹਨਾਂ ਨੂੰ ਹੱਕ ਦਿਵਾਉਣ ਲਈ ਸਾਡਾ ਕੋਈ ਮਕਸਦ ਇਦੋਂ ਵੱਧ ਕੋਈ ਨਹੀਂ। ਉਹ ਉਹਨਾਂ ਦਾ ਵਧੀਆ, ਉਹਨਾਂ ਨੂੰ ਜਿਹੜੇ ਉਹਨਾਂ ਦਾ ਪਰਿਵਾਰ ਹਜੇ ਮਾਤਾ ਨੂੰ ਦੱਸਿਆ ਵੀ ਨਹੀਂ ਘਰੇ, ਅੱਜ ਰੱਖੜੀ ਵਾਲੇ ਦਿਨ ਵੀ ਉਹਨਾਂ ਦਾ ਪੁੱਤ ਤਾਂ ਜਿਹੜਾ ਇਸ ਵੇਲੇ ਉਹ ਇਸ ਸੰਸਾਰ ਤੋਂ ਜਾ ਚੁੱਕਿਆ। ਤੇ ਮੈਂ ਸਮਝਦਾ ਇਸ ਚੀਜ਼ ਦੀ ਕੁਛ ਆਫੀਸਰ ਸਾਹਿਬਾਨ ਖੜੇ ਆ, ਦੇਖਦੇ ਆ ਅੱਗੇ ਇਸ ਗੱਲ ਨੂੰ ਕਿਵੇਂ ਰੋਕਣਾ ਹੈ, ਕਿਵੇਂ ਇਸ ਚੀਜ਼ ਨੂੰ ਬੰਦ ਕਰਨਾ ਹੈ। ਤੇ ਵੱਡੀ ਕਾਲ ਆ ਜਿਹੜੀ ਸਾਡੀ ਕਾਂਗਰਸ ਪਾਰਟੀ, ਜਿਹੜੀ ਸਾਰੀ ਮੀਟਿੰਗਾਂ ਚੱਲ ਰਹੀਆਂ, ਸਲਾਹ ਕਰ ਰਿਹਾ ਵੀ ਇਸ ਜਾਂ ਤਾਂ ਔਰਬਿਟ ਨੂੰ, ਬੱਸਾਂ ਨੂੰ ਜਿਹੜੀਆਂ ਉਹ ਸੜਕਾਂ ਤੇ ਜਾਣਾ ਬੰਦ ਕਰੀਏ, ਤੇ ਐਜ ਅੱਜ ਡਿਸੀਜਨ ਆ ਜਿਹੜਾ ਉਹ ਲਿਆ ਜਾਊਗਾ, ਜਾਂ ਵੀ ਲੁਧਿਆਣੇ ਦੇ ਵਿੱਚ ਔਰਬਿਟ ਬੱਸਾਂ ਨੂੰ ਇਹਨਾਂ ਨੂੰ ਬੰਦ ਕੀਤਾ ਜਾਵੇ। ਕੋਈ ਨਾ ਕੋਈ ਫੈਸਲਾ ਤਾਂ ਸਾਨੂੰ ਲੈਣਾ ਪੈਣਾ, ਨਹੀਂ ਇਹ ਮੌਤਾਂ ਜਿਹੜੀਆਂ ਦਿਨ ਪਰ ਰਾਤ ਹੈ ਜਿਹੜੀਆਂ ਇਹ ਹੁੰਦੀਆਂ ਰਹਿਣਗੀਆਂ।
Thank you.